ਸਨਮਾਨਿਤ ਮੰਚ ਔਰ ਸਤਿਕਾਰਯੋਗ ਪੱਤਰਕਾਰ ਬੰਧੂਓ, ਮੈਂ ਤੁਹਾਡਾ ਸਵਾਗਤ ਕਰਨਾ। ਔਰ ਬੜੀ ਅੱਜ ਪੰਜਾਬ ਜਿਹੜਾ ਹੈ ਉਹ ਬੜੀ ਮੁਸ਼ਕਲਾਂ ਦੇ ਵਿੱਚ ਆ ਗਿਆ ਹੈ ਕਿ ਪੰਜਾਬ ਵਿੱਚ ਇੱਕ ਐਸੀ ਸਰਕਾਰ ਆ ਗਈ ਹੈ ਜਿਹਦੇ ਸਮਰੱਥ ਹੀ ਨਹੀਂ ਹੈ, ਜਿਹੜੀ ਕੈਪੇਬਲ ਹੀ ਨਹੀਂ ਹੈ, ਜਿਹਨੂੰ ਪਤਾ ਹੀ ਨਹੀਂ ਹੈ ਕਿ ਗਵਰਨੈਂਸ ਕਿਸ ਤਰ੍ਹਾਂ ਕਰਨੀ ਹੈ। ਕਿਉਂਕਿ ਦੋ ਹਜ਼ਾਰ ਬਾਈ ਚ ਪੰਜਾਬ ਦੇ ਲੋਕਾਂ ਤੋਂ ਇੱਕ ਗਲਤੀ ਹੋ ਗਈ ਕਿ ਐਸੇ ਅਕਸ਼ਮ ਜਿਹੜੇ ਸੀ, ਜਿਨ੍ਹਾਂ ਦੀ ਕੋਈ ਕੰਪੀਟੈਂਸੀ ਨਹੀਂ ਸੀ, ਆਮ ਆਦਮੀ ਪਾਰਟੀ ਵਾਲੇ ਜਿਹੜੇ ਵਿਧਾਇਕ, ਇੱਕ ਲਹਿਰ ਹੀ ਚੱਲ ਗਈ ਔਰ ਅੱਜ ਜੋ ਪੰਜਾਬ ਨੂੰ ਉਹਨਾਂ ਨੇ ਬਰਬਾਦ ਕਰਤਾ ਹਰ ਪਲੇਟਫਾਰਮ ਤੇ, ਔਰ ਪੰਜਾਬ ਜਿਹੜਾ ਹੈ ਬਰੂਦ ਦੇ ਢੇਰ ਤੇ ਖੜਾ ਕਰ ਦਿੱਤਾ। ਇਹ ਅਸੀਂ ਜਾਣਦੇ ਹਾਂ ਕਿ ਸਭ ਤੋਂ ਜ਼ਰੂਰੀ ਸਰਕਾਰ ਦੀ ਜ਼ਿੰਮੇਵਾਰੀ ਹੈ ਲੋਕਾਂ ਨੂੰ ਸਿਹਤ ਸੁਰੱਖਿਆ ਦੇਣੀ, ਕਿ ਲੋਕਾਂ ਦੀ ਸਿਹਤ ਠੀਕ ਰਹੇ। ਸਭ ਤੋਂ ਕੀਮਤੀ ਹੈ ਉਹ ਸਟੇਟ ਜਾਂ ਉਸ ਦੇਸ਼ ਦੇ ਜੀਵਨ। ਸੋ ਇਹ ਉਹਨਾਂ ਦੀ ਜ਼ਿੰਮੇਵਾਰੀ ਹੈ। ਜਿਸ ਪਲੇਟਫਾਰਮ ਤੇ, ਬਾਕੀ ਪਲੇਟਫਾਰਮਾਂ ਤੇ ਤਾਂ ਸਰਕਾਰ ਫੇਲ ਹੋਈ ਹੈ, ਕੰਪਲੀਟ ਫੇਲਿਅਰ ਭਗਵੰਤ ਮਾਨ ਜੀ ਦੀ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਤੇ ਹਰ ਪਲੇਟਫਾਰਮ ਤੇ ਫੇਲ ਹੋਈ ਹੈ। ਉੱਥੇ ਜਿਹੜਾ ਹੈਲਥ ਪਲੇਟਫਾਰਮ ਹੈ, ਸਵਾਸਥ ਸੇਵਾਵਾਂ ਨੇ, ਸਿਹਤ ਸੇਵਾਵਾਂ ਨੇ, ਉਹਦੇ ਤੇ ਵੀ ਗੰਭੀਰ ਫੇਲਿਅਰ ਜਿਹੜਾ ਉਹ ਨਜ਼ਰ ਆਇਆ। ਤੁਸੀਂ ਦੇਖਿਆ ਕਿ ਜਿਹੜੀ ਦੁਰਘਟਨਾ ਹੋਈ ਕਿ ਜਲੰਧਰ ਸਿਵਲ ਹਸਪੀਟਲ ਦੇ ਵਿੱਚ ਜਿਹੜੇ ਤਿੰਨ ਨਿਰਦੋਸ਼ ਮਰੀਜ਼ ਜਿਹੜੇ ਸੀਗੇ, ਜਿਨ੍ਹਾਂ ਦਾ ਕੋਈ ਦੋਸ਼ ਨਹੀਂ ਸੀ, ਉਹਨਾਂ ਦੀ ਜ਼ਿੰਮੇਵਾਰੀ ਸਰਕਾਰ ਦੀ ਸੀ, ਉਹ ਆਕਸੀਜਨ ਕਰਕੇ ਉਹਨਾਂ ਦਾ ਦੇਹਾਂਤ ਹੋ ਗਿਆ ਕਿ ਆਕਸੀਜਨ ਫੇਲਿਅਰ ਹੋ ਗਿਆ। ਔਰ ਆਕਸੀਜਨ ਅਸੀਂ ਜਾਣਦੇ ਹਾਂ ਜੀਵਨ ਹੈ, ਸਭ ਤੋਂ ਇੰਪੋਰਟੈਂਟ ਕੰਪੋਨੈਂਟ ਜਿਹੜੀ ਹਸਪਤਾਲ ਦੀ ਹੈ ਉਹ ਆਕਸੀਜਨ ਹੈ, ਜਿਹੜੀ ਮਰੀਜ਼ ਲਈ ਜ਼ਰੂਰੀ ਹੈ। ਪਰ ਬੜੇ ਦੁੱਖ ਦੀ ਗੱਲ ਜਿਹੜੀ ਸਾਹਮਣੇ ਆਈ, ਜਿਹੜਾ ਪਤਾ ਲੱਗਿਆ ਕਿ ਆਕਸੀਜਨ ਪਲਾਂਟ ਦਾ ਜਿਹੜਾ ਆਪਰੇਟਰ ਸੀਗਾ ਉਹ ਛੁੱਟੀ ਤੇ ਸੀ, ਔਰ ਆਪਰੇਟਰ ਦੀ ਜਗ੍ਹਾ ਇੱਕ ਕਲਾਸ ਚਾਰ, ਜਿਹਨੂੰ ਕਹਿੰਦੇ ਆ ਚਤੁਰਥ ਚੌਥੀ ਸ਼੍ਰੇਣੀ ਦਾ ਕਰਮਚਾਰੀ, ਜਿਹੜਾ ਕੰਪੀਟੈਂਟ ਹੀ ਨਹੀਂ ਸੀ, ਉਹ ਕਰਮਚਾਰੀ ਆਕਸੀਜਨ ਪਲਾਂਟ ਚਲਾ ਰਿਹਾ ਹੈ। ਜਦ ਕਿ ਉੱਥੇ ਇੱਕ ਇੰਜੀਨੀਅਰ ਹੋਣਾ ਚਾਹੀਦਾ ਕਿ in case of any failure ਉਹ ਟੈਕਨੀਕਲ ਸਪੋਰਟ ਹੋਣੀ ਚਾਹੀਦੀ ਹੈ, ਔਰ ਉਹ ਵਿਅਕਤੀ ਜਿਹੜਾ ਕਲਾਸ ਚਾਰ ਦਾ ਕਰਮਚਾਰੀ ਹੈ ਉਹ ਆਕਸੀਜਨ ਪਲਾਂਟ ਚਲਾ ਰਿਹਾ ਹੈ। ਤੇ ਮੈਂ ਤੇ ਸਮਝਣਾ ਕਿ ਇਹ ਕੋਈ ਦੁਰਘਟਨਾ ਨਹੀਂ, ਇਹ ਇੱਕ ਮਰਡਰ ਹੈ, ਇਹ ਇੱਕ ਕਤਲ ਹੈ। ਔਰ ਇਹਦੇ ਲਈ ਜਿੱਥੇ ਕਿ ਜ਼ਿੰਮੇਵਾਰ ਲੋਕਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਉੱਥੇ ਹੀ ਮੈਂ ਸਿਹਤ ਮੰਤਰੀ ਸਰਦਾਰ ਬਲਬੀਰ ਸਿੰਘ ਦੇ ਫੇਲਿਅਰ ਤੋਂ, ਜਿਹੜੇ ਆਮ ਆਦਮੀ ਪਾਰਟੀ ਦੇ ਸਿਹਤ ਮੰਤਰੀ ਨੇ, ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਉਹਨਾਂ ਦਾ ਅਸਤੀਫਾ ਮੰਗਣਾ ਵਾਂ ਕਿ he is non competent, he doesn't have the qualification to take care, to protect the valuable lives of the people of Punjab.
ਕਿ ਬਲਬੀਰ ਸਿੰਘ ਜੀ ਨੈਤਿਕਤਾ ਦੇ ਆਧਾਰ ਤੇ ਆਪਣੇ ਫੇਲਿਅਰ ਤੇ ਤੁਰੰਤ ਅਸਤੀਫਾ ਦੇਣ। ਔਰ ਇੰਨਾ ਹੀ ਨਹੀਂ, ਤੁਹਾਨੂੰ ਇੱਕ ਹੋਰ ਮੈਂ ਐਗਜ਼ਾਮਪਲ ਦੇ ਰਿਹਾ ਕਿ ਬਲਬੀਰ ਸਿੰਘ ਜੀ ਜਿਹਦੇ ਤੋਂ ਬਚ ਨਹੀਂ ਸਕਦੇ, ਕਿ ਤੁਹਾਨੂੰ ਯਾਦ ਹੈ ਕੋਵਿਡ ਜਦੋਂ ਹੋਇਆ ਸੀ ਤੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਬੜਾ ਡਟ ਕੇ ਮੁਕਾਬਲਾ ਕੀਤਾ ਸੀ ਕੋਵਿਡ ਦਾ, ਔਰ ਉਹਨਾਂ ਨੇ ਉਸ ਵੇਲੇ ਸਪੈਸ਼ਲ ਫੰਡ ਭੇਜੇ ਸੀ, ਪੰਜਾਬ ਵਿੱਚ ਵੀ ਆਏ, ਕਿ ਹਰ ਹਸਪਤਾਲ ਵਿੱਚ ਆਕਸੀਜਨ ਪਲਾਂਟ ਲਗਵਾਏ ਸੀ। ਦੁੱਖ ਦੀ ਗੱਲ ਹੈ ਕਿ ਮੈਨੂੰ ਜੋ ਜਾਣਕਾਰੀ ਮਿਲੀ ਕਿ ਗੁਰਦਾਸਪੁਰ ਜਿਹੜਾ ਸਰਕਾਰੀ ਹਸਪਤਾਲ ਹੈ, ਦੋ ਹਜ਼ਾਰ ਇੱਕੀ ਦੇ ਵਿੱਚ ਪੰਦਰਾਂ ਅਗਸਤ ਨੂੰ ਉੱਥੇ ਸੱਠ ਲੱਖ ਦੀ ਲਾਗਤ ਦੇ ਨਾਲ ਆਕਸੀਜਨ ਪਲਾਂਟ ਲੱਗਾ ਸੀ, ਅੱਜ ਤੱਕ ਖਰਾਬ ਪਿਆ ਹੈ ਔਰ ਕੇਵਲ ਨੌਂ ਲੱਖ ਰੁਪਏ ਦਾ ਮੇਨਟੇਨੈਂਸ ਦਾ ਖਰਚਾ ਉਹਦੇ ਤੇ ਆਣਾ ਹੈ। ਉਹ ਨੌਂ ਲੱਖ ਰੁਪਏ ਦਾ ਖਰਚਾ ਹੈ ਸਰਕਾਰ ਦੋ ਹਜ਼ਾਰ ਬਾਈ ਤੋਂ ਨਹੀਂ ਦੇ ਪਾਈ ਔਰ ਅੱਜ ਉਹ ਗੁਰਦਾਸਪੁਰ ਦਾ ਪਲਾਂਟ ਬੰਦ ਪਿਆ ਹੈ। ਅੱਗੇ ਦੁਰਘਟਨਾ ਦੀ ਤਿਆਰੀ ਹੈ, ਅੱਗੇ ਲੋਕਾਂ ਦੇ ਜੀਵਨ ਦੇ ਨਾਲ ਖਿਲਵਾੜ ਦੀ ਤਿਆਰੀ ਹੈ। ਵੱਡੀ ਦੁਰਘਟਨਾ ਹੈ ਕਿ ਬਿਜਲੀ ਕੱਟੀ ਗਈ, ਪਾਵਰ ਫੇਲਿਅਰ ਹੋ ਗਿਆ, ਆਪਰੇਸ਼ਨ ਚੱਲ ਰਿਹਾ ਮਰੀਜ਼ ਦਾ। ਇਹ ਦੂਜੀ ਬੜੀ ਐਸੈਂਸ਼ੀਅਲ ਸਰਵਿਸ ਹੈ ਇਲੈਕਟ੍ਰਿਸਿਟੀ ਆਪਰੇਸ਼ਨ ਥੀਏਟਰ ਲਈ, ਔਰ ਟਾਰਚਾਂ ਦੇ ਨਾਲ ਆਪਰੇਸ਼ਨ ਕਰਨਾ ਪਿਆ ਡਾਕਟਰਾਂ ਨੂੰ। ਔਰ ਐਮਰਜੈਂਟ ਜਿਹੜਾ ਇੱਕ ਸਿਸਟਮ ਹੋਣਾ ਚਾਹੀਦਾ ਤੁਰੰਤ ਕਿ ਬਿਜਲੀ ਜਦੋਂ ਜਾਏ ਤੁਰੰਤ ਜਿਹੜੀ ਇਲੈਕਟ੍ਰਿਸਿਟੀ ਹੈ ਉਹ ਦੁਬਾਰਾ ਮਿਲੇ ਦੂਜੇ ਸੋਰਸ ਤੋਂ, ਉਹ ਨਾ ਹੋਣ ਕਰਕੇ ਰਜਿੰਦਰਾ ਹਸਪੀਟਲ ਪਟਿਆਲਾ ਦੇ ਵਿੱਚ ਉਹ ਮਰੀਜ਼ ਭਗਵਾਨ ਭਰੋਸੇ, ਉਹਨਾਂ ਦਾ ਟਾਰਚਾਂ ਦੇ ਨਾਲ ਆਪਰੇਸ਼ਨ ਹੋਇਆ। ਇਹ ਵੀ ਇਤਿਹਾਸ ਇਸ ਆਮ ਆਦਮੀ ਪਾਰਟੀ ਦੀ punjab sarkar ਨੇ ਬਣਾਇਆ। ਉਸ ਤੋਂ ਬਾਅਦ ਜਿਹੜੀ ਇਹ ਹੁਣ ਨਵਾਂ ਪਟਾਕਾ ਪਾਤਾ ਕਿ ਪੰਜ ਲੱਖ ਦੀ ਜਿਹੜੀ ਮੋਦੀ ਜੀ ਦੇ ਰਹੇ ਨੇ, ਉਹ ਤੇ ਸਕੀਮ ਤੁਹਾਡੇ ਤੋਂ ਚੱਲੀ ਨਹੀਂ ਆਯੁਸ਼ਮਾਨ, ਤੇ ਕਹਿੰਦੇ ਨੇ ਜੀ ਦਸ ਲੱਖ ਰੁਪਏ ਦਾ ਬੀਮਾ ਕਰਾਂਗੇ। ਹੁਣ ਇਲੈਕਸ਼ਨ ਦਾ ਜਿਹੜਾ ਹੈ ਨਾ ਉਹ ਮੌਸਮ ਸ਼ੁਰੂ ਹੋ ਗਿਆ ਔਰ ਇਹ ਜਿਹੜੇ ਇਲੈਕਸ਼ਨ ਦੇ ਬਰਸਾਤੀ ਡੱਡੂ ਨੇ ਆਮ ਆਦਮੀ ਪਾਰਟੀ ਵਾਲੇ, ਸਰਕਾਰ ਹੈ ਔਰ ਕਾਂਗਰਸ ਜਿਹੜੀ ਇਹਨਾਂ ਦੀ ਭਾਈਵਾਲ ਪਾਰਟੀ ਹੈ, ਇੰਡੀ ਗਠਬੰਧਨ ਵਿੱਚ ਦੋਨਾਂ ਦੇ ਹੱਥ ਤੇ ਰਲੇ ਹੀ ਹੋਏ ਨੇ, ਕਿਉਂਕਿ ਇਹਨਾਂ ਦੇ ਜਿਹੜੇ ਪ੍ਰਮੁੱਖ ਨੇ ਕੇਜਰੀਵਾਲ ਤੇ ਆਪਣਾ ਰਾਹੁਲ ਗਾਂਧੀ, ਉਹ ਗਲਵਕੜੀਆਂ ਪਾ ਕੇ ਹੱਥ ਫੜੀ ਖੜੇ ਨੇ। ਇਹਨਾਂ ਦਾ ਇੱਕ ਜਿਹਨੂੰ ਕਹਿ ਸਕਦੇ ਆ ਫਿਕਸ ਮੈਚ ਹੋ ਰਿਹਾ ਹੈ, ਇਹਨਾਂ ਦੀ ਨੂਰਾ ਕੁਸ਼ਤੀ ਚੱਲ ਰਹੀ ਹੈ, ਉਹ ਕਾਂਗਰਸ ਦੀ ਨਾਲ ਇਹਨਾਂ ਦੇ ਪਿੱਠ ਦੇ ਉੱਤੇ ਥਾਪੜਾ ਚੱਲ ਰਿਹਾ ਔਰ ਇਹ ਬਰਬਾਦ ਕਿਸ ਤਰ੍ਹਾਂ ਕਰ ਰਹੇ ਨੇ ਤੁਹਾਡੇ ਸਾਹਮਣੇ ਹੀ ਹੈ। ਉਸ ਤੋਂ ਬਾਅਦ ਇਹ ਦਸ ਲੱਖ ਦੀ ਇੰਸ਼ੋਰੈਂਸ ਕਿੱਥੋਂ ਦੇਣਗੇ? ਜਿਹੜੇ ਪੰਜ ਲੱਖ ਦੀ ਬਾਹਰੋਂ ਇੰਸ਼ੋਰੈਂਸ ਮੋਦੀ ਜੀ ਦੇ ਰਹੇ ਸੀ, ਉਹ ਦੇਣ ਜੋਗੇ ਤੇ ਅਸਫਲ ਰਹੇ ਨੇ ਆਪਣਾ ਹਿੱਸਾ, ਤੇ ਦਸ ਲੱਖ ਰੁਪਏ ਕਰਜ਼ਾ ਫੇਰ ਲੈਣਗੇ। ਮੈਂ ਤੁਹਾਡੇ ਮਾਧਿਅਮ ਨਾਲ ਜਾਣਕਾਰੀ ਦੇ ਦਿਆਂ ਕਿ ਚਾਰ ਲੱਖ ਕਰੋੜ ਦਾ ਕਰਜ਼ਾ ਦਾ ਮਤਲਬ ਹੈ ਕਿ ਦੇਸ਼ ਦੇ ਪੰਜਾਬ ਦੇ ਤਿੰਨ ਕਰੋੜ ਨਿਵਾਸੀ ਨੇ ਜਿਹੜੇ, ਹਰ ਇੱਕ ਦੇ ਸਿਰ ਤੇ ਇਹਨਾਂ ਨੇ ਸਵਾ ਲੱਖ ਰੁਪਏ ਦਾ ਕਰਜ਼ਾ ਚੜਾਤਾ।
ਇਹਨਾਂ ਨੇ ਤੇ ਚਲੇ ਜਾਣਾ, ਇਹਨਾਂ ਦਾ ਤੇ ਮੇਲਾ ਮੁੱਕ ਗਿਆ, ਦਿੱਲੀ 'ਚ ਵੀ ਮੁੱਕ ਗਿਆ, ਪੰਜਾਬ ਵਿੱਚ ਵੀ ਮੁੱਕ ਜਾਣਾ। ਪਰ ਪੰਜਾਬ ਦੇ ਲੋਗੋ ਜਾਗਰੂਕ ਹੋ, ਇਸ ਆਮ ਆਦਮੀ ਪਾਰਟੀ ਸਰਕਾਰ ਨੇ ਹਰ ਪੰਜਾਬੀ ਨੂੰ ਸਵਾ ਲੱਖ ਰੁਪਏ ਦੇ ਵਿੱਚ ਦੱਬ ਦਿੱਤਾ ਹੈ ਔਰ ਭ੍ਰਿਸ਼ਟਾਚਾਰ ਕਰ ਲਿਆ ਹੈ। ਇਸ ਤੋਂ ਬਾਅਦ ਇਹਨਾਂ ਦੀ ਸਿਰਫ ਬ੍ਰਾਂਡਿੰਗ ਹੈ, ਫੋਟੋ ਚੱਲ ਰਹੀ ਹੈ। ਭਗਵੰਤ ਮਾਨ ਜੀ ਸਭ ਤੰਗ ਆ ਗਏ, ਤੁਹਾਡੀ ਫੋਟੋ ਦੇਖ ਦੇਖ ਤੰਗ ਆ ਗਏ। ਜਿੱਥੇ ਜਾਓ ਭਗਵੰਤ ਮਾਨ ਜੀ ਦੀ ਫੋਟੋ ਲੱਗੀ ਹੱਥ ਜੋੜਿਆ ਦੀ। ਇਹ ਫੋਟੋ ਨਹੀਂ, ਇਹਨਾਂ ਨੂੰ ਪਰਫਾਰਮੈਂਸ ਚਾਹੀਦੀ ਹੈ ਪੰਜਾਬੀਆਂ ਨੂੰ, ਜਿੱਥੇ ਤੁਸੀਂ ਫੇਲ ਹੋ ਗਏ ਹੋ। ਔਰ ਹੁਣ ਤੁਸੀਂ ਇਲੈਕਸ਼ਨੀ ਜਿਹੜਾ ਉਹ ਆਪਣਾ ਫੇਰ ਗੁੰਮਰਾਹ ਕਰਨ ਆ ਗਏ ਹੋ, ਗੁੰਮਰਾਹ ਪਾਰਟੀ ਬਣ ਕੇ। ਪਰ ਲੋਕ ਹੁਣ ਤੁਹਾਡੇ ਪਰਛਾਵੇਂ 'ਚ ਨਹੀਂ ਆਉਣ ਵਾਲੇ, ਜਿੰਨੇ ਮਰਜ਼ੀ ਖੇਡ ਖੇਡ ਲਓ, ਜਿੰਨੀ ਮਰਜ਼ੀ ਜਾਲੀ। ਹੁਣ ਤੇ ਮੈਨੂੰ ਇਹ ਵੀ ਪਤਾ ਲੱਗਾ ਕਿ ਹੋਰ ਕਰਜ਼ਾ ਲੈਣ ਲੱਗੇ ਨੇ ਕਿ ਜੋ ਇਹਨਾਂ ਨੇ ਮਾਤਾਵਾਂ ਭੈਣਾਂ ਨਾਲ ਵਾਅਦਾ ਕੀਤਾ ਸੀ ਕਿ ਇੱਕ ਹਜ਼ਾਰ ਰੁਪਏ ਦਾ ਤੁਹਾਨੂੰ ਸਾਲਾਨਾ ਅਸੀਂ ਤੁਹਾਡੇ ਅਕਾਊਂਟ 'ਚ ਆਏਗਾ, ਸਾਢੇ ਤਿੰਨ ਸਾਲ ਤੇ ਇੱਕ ਰੁਪਿਆ ਨਹੀਂ ਆਇਆ। ਹੁਣ ਫੇਰ ਕਰਜ਼ਾ ਲੈ ਕੇ ਇਹ ਸਾਲ ਲਈ ਇਲੈਕਸ਼ਨ ਦੇ ਵਿੱਚ ਗੁੰਮਰਾਹ ਕਰਨ ਲਈ ਉਹ ਸ਼ਾਇਦ ਸਕੀਮ ਚਾਲੂ ਕਰ ਦੇਣ। ਪਰ ਪੰਜਾਬ ਦੇ ਲੋਕਾਂ ਨੂੰ ਮੈਂ ਚੇਤਾਵਨੀ ਦੇਣਾ ਚਾਹੁੰਦਾ ਕਿ ਉਹ ਵੀ ਤੁਹਾਡੀ ਜੇਬ ਦੇ ਡਾਕਾ ਹੈ, ਉਹ ਕਰਜ਼ਾ ਤੁਸੀਂ ਉਹ ਦੇਣਾ ਜਿਹੜੇ ਇੱਕ ਹਜ਼ਾਰ ਰੁਪਏ ਦੇ ਦੇਣਗੇ। ਉਮੀਦ ਨਹੀਂ ਹੈ, ਪਰ ਮੈਨੂੰ ਲੱਗ ਰਿਹਾ ਹੈ ਕਿ ਜੋ ਇਹਨਾਂ ਦੀ ਜੜ੍ਹਾਂ ਉਖੜ ਗਈਆਂ, ਜੋ ਇਹ ਨਕਾਰੇ ਗਏ ਨੇ ਹਾਲੇ ਇਲੈਕਸ਼ਨ ਦੇ ਵਿੱਚ, ਲੋਕ ਸਭਾ 'ਚ ਵੀ ਨਕਾਰੇ ਗਏ, ਵੋਟ ਸ਼ੇਅਰ ਇਹਨਾਂ ਦਾ ਘਟ ਗਿਆ, ਵਿਧਾਨ ਸਭਾ 'ਚ ਇਹਨਾਂ ਦੇ ਲੋਕ ਜਿਹੜੇ ਨੇ ਉਹ ਭੱਜ ਰਹੇ ਨੇ, ਐਮਐਲਏ ਜਿਹੜੇ ਨੇ ਉਹ ਅੱਜ ਅਸਤੀਫਾ ਦਿੰਦੇ ਨੇ, ਇਹ ਜਾ ਕੇ ਘਰ ਮਨਾਉਣ ਚਲੇ ਜਾਂਦੇ ਨੇ, ਕੁਛ ਤੇ ਅਸਤੀਫਾ ਦੇ ਵੀ ਗਏ, ਬਾਹਰ ਹੋ ਗਏ ਨੇ। ਤੇ ਉਹ ਹਾਲਾਤ ਬਣੇ ਹੋਏ ਨੇ ਕਿ ਅੱਜ ਇਹ ਪਾਰਟੀ ਪੰਜਾਬ ਦੇ ਭਵਿੱਖ ਨੂੰ ਦਾਅ ਲਾ ਕੇ ਵੀ ਕਿਸੇ ਤਰ੍ਹਾਂ ਇਲੈਕਸ਼ਨ ਜਿੱਤ ਗਏ, ਇਹ ਭ੍ਰਸ਼ਟਾਚਾਰ ਦਾ ਜੋ ਖੇਡ ਹੈ ਇਹਨੂੰ ਜਾਰੀ ਰੱਖਣਾ ਪ੍ਰਯਾਸ ਕਰ ਰਹੀ ਹੈ। ਸੋ ਪੰਜਾਬ ਨੂੰ ਬਹੁਤ ਜਾਗਰੂਕ ਹੋਣਾ ਪਏਗਾ, ਆਮ ਆਦਮੀ ਪਾਰਟੀ ਤੋਂ ਵੀ, ਕਾਂਗਰਸ ਤੋਂ ਵੀ, ਕਿਉਂਕਿ ਦੋਨੋਂ ਫਰੈਂਡਲੀ ਪਾਰਟੀਆਂ ਨੇ। ਜਾਂ ਤੇ ਇਹ ਘੋਸ਼ਣਾ ਕਰਨ ਕਿ ਅਸੀਂ ਇੰਡੀ ਗਠਬੰਧਨ ਵਿੱਚ ਇਕੱਠੇ ਨਹੀਂ ਹੈਗੇ, ਕੇਜਰੀਵਾਲ ਤੇ ਰਾਹੁਲ ਗਾਂਧੀ ਆਪਸ ਵਿੱਚ ਕਰਨਗੇ ਅਸੀਂ ਇਕੱਠੇ ਨਹੀਂ ਸੀ ਹੋਏ, ਤੇ ਕਾਹਦੀ ਆਪੋਜੀਸ਼ਨ ਤੇ ਕਾਹਦੀ ਬਾਜਵਾ ਸਾਹਿਬ ਤੇ ਭਗਵੰਤ ਮਾਨ ਤੇ ਡਰਾਮਾ ਚੱਲ ਰਿਹਾ ਹੈ। ਅਨਮੋਲ ਗਗਨ ਮਾਨ ਜੀ ਜਿਹੜੀ ਜਿਨ੍ਹਾਂ ਦੀ ਅੰਤਰਾਤਮਾ ਜਾਗੀ ਕਿ ਮੈਂ ਝੂਠਾ ਵਾਅਦਾ ਕੀਤਾ, ਅਸ ਪਹਿਲੇ ਮੰਤਰੀ ਤੋਂ ਗਏ, ਹੁਣ ਅਸਤੀਫਾ ਦਿੱਤਾ ਤੇ ਅਮਨ ਅਰੋੜਾ ਜੀ ਉਹਨਾਂ ਦੇ ਘਰ ਜਾ ਪਹੁੰਚੇ ਮਨਾਉਣ ਲਈ। ਉਹਨਾਂ ਨੇ ਕਿਹਾ ਸੀ ਕਿ ਭਗਵੰਤ ਮਾਨ ਜੀ ਦੇ ਬਿਹਾਫ ਤੇ ਕਿ ਸਾਰਾ ਕਰਜ਼ਾ ਅਸੀਂ ਮਾਫ ਕਰਾਂਗੇ, ਝੂਠਾ ਵਾਅਦਾ। ਔਰ ਅੱਜ ਹੁਣ ਨਜ਼ਰ ਆ ਗਈ ਕਿਸਾਨਾਂ ਦੀ ਜਿਹੜੀ ਕਿਸਾਨਾਂ ਦੀ ਜਿਹੜੀ ਉਹਨਾਂ ਦੀ ਧਰਤੀ ਹੈ, ਜਿਹੜੀ ਉਹਨਾਂ ਦੀ ਮਲਕੀਅਤ ਹੈ, ਉਹਦੇ ਤੇ ਨਜ਼ਰ ਆ ਗਈ ਹੈ। ਚਾਲੀ ਪੈਂਹਠ ਹਜ਼ਾਰ ਕਰੋੜ ਏਕੜ ਜ਼ਮੀਨ ਤੇ ਕਬਜ਼ਾ ਕਰਨ ਦੀ ਤਿਆਰੀ ਹੈ। ਇੱਕ ਨਵੀਂ ਸਕੀਮ ਲੈ ਕਿ ਪੈਂਹਠ ਹਜ਼ਾਰ ਏਕੜ ਦੇ ਜਗ੍ਹਾ ਤੇ ਕਬਜ਼ਾ ਕਰ ਲਾਂਗੇ ਔਰ ਜਗ੍ਹਾ ਇਹਨਾਂ ਦੀ ਹੋ ਜਾਏਗੀ ਤੁਰੰਤ। ਬਾਅਦ ਵਿੱਚ ਉਹ ਸ਼ੇਖ ਚਿੱਲੀ ਦੇ ਹਸੀਨ ਸੁਪਨੇ ਇਹ ਭਗਵੰਤ ਮਾਨ ਜੀ ਜਿੱਦਾਂ ਦਿਖਾਉਂਦੇ ਨੇ, ਐਕਟਿੰਗ ਤੇ ਬਹੁਤ ਸੋਹਣੀ ਕਰਦੇ ਨੇ, ਉਹ ਤੇ ਮਾਸਟਰ ਨੇ, ਲਾਫਟਰ ਚੈਲੰਜ ਤੋਂ ਹੀ ਐਕਟਿੰਗ ਕਰਦੇ ਆ ਰਹੇ ਨੇ, ਐਜ਼ ਏ ਚੀਫ ਮਿਨਿਸਟਰ we acting ਕਰਦੇ ਨੇ, ਤੇ ਉਹਦੇ ਵਿੱਚ ਵੀ ਐਕਟਿੰਗ ਕਰ ਰਹੇ ਨੇ। ਤੁਹਾਨੂੰ ਇਹ ਦਿਆਂਗੇ, ਦੋਗੇ ਕਦੋਂ?
ਰਹਿ ਤੇ ਗਿਆ ਇੱਕ ਸਾਲ, ਤੇ ਇੱਕ ਸਾਲ ਹਾਂ ਇਹ ਕਰੋਗੇ, ਕਿਸਾਨਾਂ ਦੀ ਜ਼ਮੀਨ ਤੇ ਕਬਜ਼ਾ ਕਰੋਗੇ ਔਰ ਆਪਣੇ ਜਿਹੜੇ ਤੁਹਾਡੇ ਨੇੜਲੇ ਲੋਕ ਨੇ, ਵਰਕਰ ਕਹਿ ਲਓ ਜਾਂ ਇਹਨਾਂ ਦੇ ਸਾਥੀ ਕਹਿ ਲਓ, ਉਹਨਾਂ ਹੀ ਤੋਂ ਜ਼ਮੀਨ ਵੰਡ ਕੇ ਤੇ ਕਿਸਾਨਾਂ ਨੂੰ ਦਿਓਗੇ ਧੋਖਾ। ਪਰ ਕਿਸਾਨ ਅੰਦੋਲਨ ਤੇ ਆ ਗਏ ਨੇ। ਮੈਂ ਪੜ੍ਹਿਆ ਹੁਣੇ ਕਿ ਮਾਨਸਾ ਦੇ ਵਿੱਚ ਕਿਸਾਨਾਂ ਨੇ ਮੋਰਚਾ ਠੋਕਤਾ ਹੈ ਔਰ ਪੰਜਾਬ ਵਿੱਚ ਵੀ ਠੋਕਤਾ ਹੈ ਕਿ ਭਗਵੰਤ ਮਾਨ ਜੀ, ਇੱਕ ਇੰਚ ਜ਼ਮੀਨ ਤੇ ਨੇੜੇ ਆ ਕੇ ਦਿਖਾਓ, ਅਸੀਂ ਸੜਕਾਂ ਦੇ ਉਤਰ ਆਏ ਹਾਂ ਤੁਹਾਡੇ ਖਿਲਾਫ। ਕਿਸਾਨ ਸਮਝ ਗਿਆ ਕਿ ਉਹਨਾਂ ਦੀ ਰੋਜੀ ਰੋਟੀ ਤੇ, ਉਹਨਾਂ ਦੇ ਬੱਚਿਆਂ ਦੇ ਭਵਿੱਖ ਤੇ, ਉਹਨਾਂ ਦੀ ਐਗਰੀਕਲਚਰ ਲੈਂਡ ਤੇ ਅੱਜ ਇਹਨਾਂ ਦੀ ਕਾਲੀ ਜਿਹੜੀ ਛਾਇਆ ਹੈ ਉਹ ਪੈਣ ਵਾਲੀ ਹੈ। ਔਰ ਅਸੀਂ ਸਮਝ ਕੇ ਚੱਲਦੇ ਹਾਂ ਕਿ ਬੜਾ ਵੱਡਾ ਕਿਸਾਨਾਂ 'ਚ ਰੋਸ ਹੈ। ਇਹ ਜੋ ਸਰਕਾਰ ਇਹ ਲੈਂਡ ਪੂਲਿੰਗ ਦੀ ਐਕਟ ਲੈ ਕੇ ਆਈ ਹੈ, ਜ਼ਮੀਨ ਹੜਪਣ ਦਾ ਐਕਟ ਹੈ, ਉਹਦਾ ਨਾਂ ਬਦਲਣਾ ਚਾਹੀਦਾ ਹੈ। ਉਹ ਇੱਕ ਜ਼ਮੀਨ ਤੇ ਕਬਜ਼ਾ ਕਰਨ ਦਾ, ਲੈਂਡ ਗ੍ਰੈਬਿੰਗ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ, ਭੂਮੀ ਮਾਫੀਆ ਸਰਕਾਰ ਇਸ ਤੇ ਦੇਖਿਆ ਹੀ ਨਹੀਂ ਸੀ। ਭੂਮੀ ਮਾਫੀਆ ਵੀ ਇੱਕ ਮਾਫੀਆ ਹੈ ਤੇ ਉਹ ਤੇ ਮੰਨੇ ਹੀ ਅਸੀਂ ਕਿ ਸਰਕਾਰ ਸ਼ੁਰੂ ਤੋਂ ਹੀ ਨਸ਼ਾ ਮਾਫੀਆ ਉਹਦੇ ਕਬਜ਼ੇ 'ਚ, ਉਹਦੇ ਅੱਗੇ ਝੁਕੀ, ਡਰੱਗ ਮਾਫੀਆ ਦੇ ਅੱਗੇ ਨਤਮਸਤਕ, ਉਸ ਤੋਂ ਬਾਅਦ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਅੱਗੇ ਨਤਮਸਤ ਮਸਤਕ, ਭੂਮੀ ਮਾਫੀਆ ਤੇ ਤੇ ਸੀਗੇ ਹੀ, ਰੇਤ ਮਾਫੀਆ ਤੇ ਵੀ ਸੀਗੇ, ਹੁਣ ਤਾਂ ਭੂਮੀ ਮਾਫੀਆ ਆਪ ਹੀ ਬਣਨ ਜਾ ਰਹੇ ਨੇ। ਲੋਕਾਂ ਦੀ, ਕਿਸਾਨਾਂ ਦੀ ਜ਼ਮੀਨ ਤੇ ਕਬਜ਼ਾ ਕਰਕੇ ਇੱਕ ਸਰਕਾਰ ਤੇ ਮੈਨੂੰ ਖੁਦ ਹੀ ਭੂਮੀ ਮਾਫੀਆ ਨਜ਼ਰ ਆ ਰਹੀ ਹੈ ਆਮ ਆਦਮੀ ਪਾਰਟੀ। ਪਰ ਮੂੰਹ ਤੋੜ ਜਵਾਬ ਦੇਗੀ। ਭਾਰਤੀ ਜਨਤਾ ਪਾਰਟੀ ਚੁੱਪ ਨਹੀਂ ਰਹੇਗੀ। ਭਾਰਤੀ ਜਨਤਾ ਪਾਰਟੀ ਸੜਕਾਂ ਤੇ ਉਤਰੇਗੀ। ਭਾਰਤੀ ਜਨਤਾ ਪਾਰਟੀ ਕਿਸਾਨ ਦੇ ਨਾਲ ਸੜਕਾਂ ਤੇ ਉਤਰੇਗੀ, ਵਪਾਰੀ ਦੇ ਨਾਲ ਸੜਕਾਂ ਤੇ ਉਤਰੇਗੀ, ਉਦਯੋਗਪਤੀ ਦੇ ਨਾਲ ਸੜਕਾਂ ਤੇ ਉਤਰੇਗੀ, ਸਾਰੇ ਪੰਜਾਬ ਦੇ ਨਿਵਾਸੀਆਂ ਨਾਲ ਭਾਰਤੀ ਜਨਤਾ ਪਾਰਟੀ ਸੜਕਾਂ ਤੇ ਉਤਰੇਗੀ। ਔਰ ਮੋਦੀ ਜੀ ਦਾ ਆਸ਼ੀਰਵਾਦ ਸਾਡੇ ਨਾਲ ਹੈ ਕਿ ਉਹਦੇ ਸਿਰ ਤੇ ਹੁਣ ਆਮ ਆਦਮੀ ਪਾਰਟੀ ਨੂੰ ਹੋਰ ਅਤਿਆਚਾਰ ਜਾਂ ਗੁੰਮਰਾਹ ਨਹੀਂ ਕਰਨ ਦਿਆਂਗੇ। ਔਰ ਮੈਨੂੰ ਇਹ ਵੀ ਵਿਸ਼ਵਾਸ ਹੈ ਕਿ ਲੋਕ ਵੀ ਜਾਗਰੂਕ ਹੋ ਗਏ ਨੇ। ਇਹ ਜਨ ਅੰਦੋਲਨ ਹੋਣ ਵਾਲਾ ਹੈ। ਜਿਸ ਤਰ੍ਹਾਂ ਜੇਪੀ ਜਿਹੜੇ ਸੀਗੇ ਸਾਡੇ ਜੈ ਪ੍ਰਕਾਸ਼ ਨਾਰਾਇਣ ਜੀ, ਉਹਨਾਂ ਨੇ, ਤੁਹਾਨੂੰ ਯਾਦ ਹੈ, ਅੰਦੋਲਨ ਕਰਕੇ ਇੰਦਰਾ ਗਾਂਧੀ ਜੀ ਪ੍ਰਧਾਨ ਮੰਤਰੀ ਤੋਂ ਇੰਦਰਾ ਗਾਂਧੀ ਦੀ ਕੁਰਸੀ ਲਾਤੀ ਸੀ। ਉੱਦਾਂ ਹੀ ਜਨ ਅੰਦੋਲਨ ਭਾਰਤੀ ਜਨਤਾ ਪਾਰਟੀ ਦੇ ਨਾਲ ਲੋਕ ਕਰਨਗੇ, ਇਹ ਆਮ ਆਦਮੀ ਪਾਰਟੀ ਨੂੰ ਚੇਤਾਵਨੀ ਦੇਣ ਦੇ ਲਈ ਕਿ ਤੁਹਾਡੀ ਕੋਈ ਲੋਕ ਵਿਰੋਧੀ ਹੁਣ ਐਕਟੀਵਿਟੀ ਨਹੀਂ ਚੱਲਣ ਦਿਆਂਗੇ। ਹੁਣ ਤੇ ਸਾਲ ਬਾਅਦ ਤੁਹਾਨੂੰ ਨਮਸਕਾਰ ਕਰਾਂਗੇ ਕਿ ਦੁਬਾਰਾ ਨਾ ਆਣਾ। ਉਹ ਕਹਿੰਦੇ ਨਾ, ਮਹਿਮਾਨ ਅਬ ਨਾ ਆਣਾ। ਇਹ ਉਦਾਂ ਦਾ ਹੀ ਮਹਿਮਾਨ ਹੈ ਜਿਹਨੂੰ ਹੱਥ ਜੋੜ ਕੇ ਪੰਜਾਬ ਕਹੇਗਾ ਕਿ ਮਹਿਮਾਨ ਆਮ ਆਦਮੀ ਪਾਰਟੀ ਹੁਣ ਨਾ ਆਈ ਵਾਪਸ ਸਾਡੇ, ਕਦੀ ਦਰਵਾਜ਼ਾ ਨਾ ਕਦੀ ਖੜਕਾਈ ਆ ਕੇ। ਉਸ ਤੋਂ ਬਾਅਦ ਕਲੈਕਟ ਕਰ ਰਹੇ ਆ ਕਿ ਪੰਜਾਬ ਵਿੱਚ ਬਹੁਤ ਐਸੇ ਹਸਪਤਾਲ ਹੋਣਗੇ ਸਰਕਾਰੀ ਜਿੱਥੇ ਲਾਈਫ ਸੇਵਿੰਗ ਜਿਹੜੇ ਇਕਵਿਪਮੈਂਟਸ ਨੇ, ਆਕਸੀਜਨ ਹੋ ਗਈ ਜਾਂ ਦੂਸਰੇ ਇਕਵਿਪਮੈਂਟਸ ਨੇ, ਉਹਨਾਂ ਦੀ ਪੂਰੀ ਤਰ੍ਹਾਂ ਨਾਲ ਬਰਬਾਦੀ ਹੋ ਚੁੱਕੀ ਹੈ। ਸਰਕਾਰ ਦੀ ਨਾਨ ਕੰਪੀਟੈਂਸ ਕਰਕੇ, ਸਰਕਾਰ ਦੇ ਫੇਲਿਅਰ ਕਰਕੇ, ਸਰਕਾਰ ਦੇ ਗੈਰ ਜ਼ਿੰਮੇਵਾਰਾਨਾ ਜਿਹੜਾ ਇੱਕ ਕੰਮ ਕਰਨ ਦਾ ਤਰੀਕਾ ਹੈ ਉਹਦੇ ਕਰਕੇ। ਹੁਣ ਜੋ ਮੈਨੂੰ ਜਾਣਕਾਰੀ ਹੈ ਕਿ ਅੱਜ ਪੰਜਾਬ ਦੀ ਸਿਹਤ ਸੇਵਾਵਾਂ ਪੂਰੀ ਤਰ੍ਹਾਂ ਚਰਮਰਾ ਗਈਆਂ, ਬਰਬਾਦ ਹੋ ਗਈਆਂ, ਕਿ ਸਿਹਤ ਸੇਵਾਵਾਂ ਵਿੱਚ ਡਾਕਟਰਾਂ ਦੀ ਬੜੀ ਜ਼ਬਰਦਸਤ ਕਮੀ ਹੈ, ਕਿ ਇਹ ਲੋਕ ਜਿਹੜਾ ਕਮੀ ਹੈ ਇਹਨਾਂ ਕੋਲ ਰੈਵਨਿਊ ਦੀ, ਕਿ ਜਿਹੜਾ ਹਾਲਾਂ ਇਹਨਾਂ ਨੇ ਚਾਰ ਲੱਖ ਕਰੋੜ ਦਾ ਕਰਜ਼ਾ ਲਿਆ ਹੈ, ਪਰ ਇਹਨਾਂ ਕੋਲ ਤਨਖਾਹਾਂ ਦੇਣ ਲਈ ਪੈਸੇ ਨਹੀਂ। ਡਾਕਟਰ ਜਿਨ੍ਹਾਂ ਨੇ ਜਾਨ ਬਚਾਣੀ ਹੈ, ਉਹਨਾਂ ਦੀ ਬਹੁਤ ਵੱਡੀ ਕਮੀ ਅੱਜ ਸਰਕਾਰੀ ਹਸਪਤਾਲਾਂ ਦੇ ਵਿੱਚ ਹੈ। ਔਰ ਦੂਜੀ ਕਮੀ ਜਿਹੜੀ ਸਰਕਾਰੀ ਹਸਪਤਾਲਾਂ 'ਚ ਹੈ, ਉਹ ਫੰਡ ਹੀ ਨਹੀਂ ਹੈ। ਇਹ ਸਰਕਾਰ ਫੰਡ ਹੀ ਨਹੀਂ ਦੇ ਰਹੀ, ਜਿਹਦੇ ਕਰਕੇ ਇਨਫਰਾਸਟ੍ਰਕਚਰ ਜਿਹਨੂੰ ਕਹਿੰਦੇ ਆ, ਉਹਦੇ ਜਿੱਥੇ ਬਿਲਡਿੰਗ ਵੀ ਆ ਜਾਂਦੀ ਹੈ, ਜਿੱਥੇ ਡਾਇਗਨੋਸਟਿਕ ਮਸ਼ੀਨਸ ਕਹਿ ਲਓ, ਇਕਵਿਪਮੈਂਟਸ ਕਹਿ ਲਓ, ਪ੍ਰਣਾਲੀ ਕਹਿ ਲਓ, ਸਿਹਤ ਬਚਾਊ ਜਿਨ੍ਹਾਂ ਨੂੰ ਕਹਿੰਦੇ ਆ ਸਾਡੇ ਉਪਕਰਨ ਤੇ ਜਿਹੜੇ ਬਾਕੀ ਦੀਆਂ ਸੇਵਾਵਾਂ ਨੇ, ਉਹਦੇ ਲਈ ਇਹਨਾਂ ਕੋਲ ਫੰਡ ਹੀ ਨਹੀਂ। ਔਰ ਸਭ ਤੋਂ ਵੱਡਾ ਮਜ਼ਾਕ ਦਾ ਵਿਸ਼ੇ ਦੇਖੋ ਕਿ ਜਿਹੜੀ ਜੀਡੀਪੀ ਹੈ, ਜਿਹਨੂੰ ਪ੍ਰੋਫਿਟ ਕਹਿੰਦੇ ਆ ਸਰਕਾਰ ਦਾ ਜਾਂ ਖਰਚਾ ਜਿਹੜਾ ਕਹਿੰਦੇ ਆ, ਬਜਟ ਕਹਿੰਦੇ ਆ, ਸਿਹਤ ਸੇਵਾਵਾਂ ਜਿਹੜੀਆਂ ਸਭ ਤੋਂ ਮਹੱਤਵਪੂਰਨ ਨੇ, ਇਸ ਸਰਕਾਰ ਗੈਰ ਜ਼ਿੰਮੇਦਾਰਾਨਾ ਭਗਵੰਤ ਮਾਨ ਜੀ ਦੀ ਸਰਕਾਰ ਨੇ ਇੱਕ ਪਰਸੈਂਟ ਤੋਂ ਘੱਟ ਦਾ ਬਜਟ ਸਿਹਤ ਸੇਵਾਵਾਂ ਲਈ ਰੱਖਿਆ। ਇੱਥੋਂ ਹੀ ਪਤਾ ਲੱਗ ਜਾਂਦਾ ਹੈ ਕਿ ਇਹਨਾਂ ਦਾ ਮਿਸ਼ਨ ਕੀ ਹੈ, ਭ੍ਰਿਸ਼ਟਾਚਾਰ। ਭ੍ਰਿਸ਼ਟਾਚਾਰ ਲਈ ਤੇ ਪੈਸੇ ਹੈ ਇਹਨਾਂ ਕੋਲ ਕਿ ਚਾਰ ਲੱਖ ਕਰੋੜ ਉਹ ਕਿੱਥੇ ਚਲਾ ਗਿਆ? ਜੇ ਸਿਹਤ ਸੇਵਾਵਾਂ ਲਈ ਇੱਕ ਪਰਸੈਂਟ ਤੋਂ ਘੱਟ ਬਜਟ, ਹਸਪਤਾਲਾਂ ਫੇਲਿਅਰ ਦੇ ਕਗਾਰ ਤੇ ਨੇ। ਅੱਜ ਇਹ ਸਰਕਾਰ ਜਿਹੜੀ ਦਿੱਲੀ ਮਾਡਲ ਤੇ ਆਮ ਆਦਮੀ ਪਾਰਟੀ ਦਾ ਜੋ ਸੀ ਦਿੱਲੀ ਦਾ ਵੀ ਫੇਲਿਅਰ, ਇਹ ਮਹੱਲਾ ਕਲੀਨਿਕ ਲਿਆਏ ਸੀ। ਅੱਜ ਮਹੱਲਾ ਕਲੀਨਿਕ ਤੇ ਕੋਈ ਲਾਇਆ ਹੀ ਨਹੀਂ। ਜਿਹੜੇ ਪੁਰਾਣੇ ਹਸਪਤਾਲ ਸੀਗੇ ਉਹਨਾਂ ਤੇ ਹੀ ਆ ਕੇ ਨਕਲੀ ਉਦਘਾਟਨ ਕਦੀ ਕੇਜਰੀਵਾਲ ਜੀ ਆ ਕੇ ਕਰ ਜਾਂਦੇ ਨੇ, ਕਦੀ ਭਗਵੰਤ ਮਾਨ ਜੀ ਆ ਕੇ ਕਰ ਜਾਂਦੇ ਨੇ, ਕਦੀ ਸਿਹਤ ਮੰਤਰੀ ਜੀ ਆ ਕੇ ਕਰ ਜਾਂਦੇ ਨੇ, ਕਦੀ ਵਿਧਾਇਕ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਆ ਕੇ ਕਰ ਜਾਂਦੇ ਨੇ, ਔਰ ਜਾਲੀ ਉਦਘਾਟਨ ਕਰਦੇ ਚਲਦੇ ਹਸਪਤਾਲ ਤੇ ਆਮ ਆਦਮੀ ਦੀ ਕਲੀਨਿਕ ਦਾ ਬੋਰਡ ਲਾ ਕੇ ਚਲੇ ਜਾਂਦੇ ਨੇ। ਹੁਣ ਜਿੱਥੇ ਮੋਦੀ ਜੀ ਨੇ, ਮੈਂ ਉਹਨਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਆਯੁਸ਼ਮਾਨ ਸਕੀਮ ਕੱਢੀ, ਪੰਜ ਲੱਖ ਰੁਪਏ ਤੱਕ ਹਰ ਜਿਹੜਾ ਵਿਅਕਤੀ ਗਰੀਬ ਸੀ ਉਹਦਾ ਮੁਫਤ ਇਲਾਜ, ਦਵਾਈ ਮੁਫਤ, ਟੈਸਟ ਮੁਫਤ, ਹਸਪਤਾਲ ਮੁਫਤ, ਹਸਪਤਾਲ ਦੀ ਸਟੇ ਮੁਫਤ, ਡਾਕਟਰ ਦੀ ਫੀਸ ਮੁਫਤ। ਪਰ ਇਹ ਕਿਉਂਕਿ ਇਹ ਇੱਕ ਫੈਡਰਲ ਸਿਸਟਮ ਹੈ, ਇਹ ਪੰਜਾਬ ਦੀ ਸਰਕਾਰ ਨੇ ਆਪਣਾ ਹਿੱਸਾ ਨਹੀਂ ਪਾਇਆ, ਉਸੇ ਕਰਕੇ ਜਿਹੜੇ ਹਸਪਤਾਲ ਨੇ ਉਹਨਾਂ ਦੀ ਇਹ ਜਿਹੜੇ ਆਯੁਸ਼ਮਾਨ ਸਕੀਮ ਵਿੱਚ ਮਰੀਜ਼ਾਂ ਦਾ ਇਲਾਜ ਕਰ ਰਹੇ, ਉਹਨਾਂ ਦੀ ਪੇਮੈਂਟਾਂ ਹੀ ਨਹੀਂ ਕੀਤੀਆਂ। ਉਹਨਾਂ ਦੀ ਰਾਸ਼ੀਆਂ ਬੜੇ ਬੜਾ ਵੱਡਾ ਅਮਾਉਂਟ ਜਿਹੜਾ ਹੈ ਉਹ ਅੱਜ ਪੈਂਡਿੰਗ ਪਿਆ ਹੈ ਔਰ ਇਲਾਜ ਨਹੀਂ ਮਿਲ ਰਿਹਾ ਮਰੀਜ਼ਾਂ ਨੂੰ।
ਤੇ ਉਸੇ ਕਰਕੇ ਅੱਜ ਆਮ ਆਦਮੀ ਜੋ ਮੋਦੀ ਜੀ ਨੇ ਸੰਕਲਪ ਲਿਆ, ਕਿਉਂਕਿ ਪੰਜਾਬ ਨੇ ਗਲਤੀ ਕਰ ਲਈ, ਜੇ ਕਿਤੇ ਡਬਲ ਇੰਜਨ ਦੀ ਸਰਕਾਰ ਹੁੰਦੀ, ਭਾਜਪਾ ਦਾ ਮੁੱਖ ਮੰਤਰੀ ਹੁੰਦਾ, ਤੇ ਅੱਜ ਕੋਈ ਵੀ ਜੀਵਨ ਜਿਹੜਾ ਹੈ ਉਹ ਅਸੁਰੱਖਿਅਤ ਨਹੀਂ ਸੀ, ਕਿਸੇ ਵੀ ਜੀਵਨ ਦਾ ਬਲੀਦਾਨ ਨਾ ਹੁੰਦਾ। ਪਰ ਇਹ ਗੈਰ ਜ਼ਿੰਮੇਵਾਰ ਆਮ ਆਦਮੀ ਪਾਰਟੀ ਕਰਕੇ ਅੱਜ ਆਯੁਸ਼ਮਾਨ ਸਕੀਮ ਜਿਹੜੀ ਚੱਲ ਰਹੀ ਹੈ ਔਰ ਉਹਦੇ ਸੱਤਰ ਸਾਲ ਤੋਂ ਉੱਪਰ ਜਿੰਨਾ ਮਰਜ਼ੀ ਤੁਹਾਡੀ ਆਮਦਨ ਹੋਏ, ਸਾਰੇ ਹੀ ਸੱਤਰ ਸਾਲ ਤੋਂ ਉੱਪਰ ਪੰਜ ਲੱਖ ਦੇ ਬੀਮੇ ਦੇ ਜਿਹਨੂੰ ਕਹਿ ਸਕਦੇ ਆ ਉਹਨਾਂ ਨੂੰ ਮਿਲਣ ਦੇ ਪ੍ਰਾਵਧਾਨ ਹੈ।
ਤੁਹਾਡੇ ਸਾਹਮਣੇ ਹੈ।
ਮੁਹੱਲਾ ਕਲੀਨਿਕ ਵਿੱਚ ਨਾ ਦਵਾਈ ਹੈ, ਨਾ ਮੁਹੱਲਾ ਕਲੀਨਿਕ ਵਿੱਚ ਡਾਕਟਰ ਹੈ, ਨਾ ਕੋਈ ਉੱਥੇ ਮਸ਼ੀਨਾਂ ਕੰਮ ਕਰ ਰਹੀਆਂ ਨੇ। ਬੋਰਡ ਲੱਗਾ ਬਾਹਰ, ਆਪ ਸ਼ਾਇਦ ਭਗਵੰਤ ਮਾਨ ਜੀ ਦੀ ਹੱਥ ਜੋੜ ਕੇ ਫੋਟੋ ਵੀ ਲੱਗੀ ਹੈ ਕੇਜਰੀਵਾਲ ਦੇ ਨਾਲ, ਪਰ ਅੰਦਰ ਤੇ ਹੈ ਹੀ ਕੁਝ ਨਹੀਂ। ਅੰਦਰ ਤੇ ਮਰੀਜ਼ ਜਿਹੜੇ ਨੇ ਉਹਨਾਂ ਨੂੰ ਸੁਵਿਧਾ ਹੀ ਕੋਈ ਨਹੀਂ ਮਿਲ ਰਹੀ। ਉਹ ਸਿਰਫ ਬੋਰਡ ਵਾਲਾ ਆਮ ਆਦਮੀ। ਹਾਂ, ਜਿਹੜੇ ਚਲਦੇ ਹਸਪਤਾਲ ਵੀ ਸੀ ਉਹ ਵੀ ਬੰਦ ਕਰਤੇ ਨੇ, ਚਲਦੇ ਸਕੂਲ ਜਿਹੜੇ ਸੀ, ਟੀਚਰ ਜਿਹੜੇ ਨੇ ਉਹ ਸੜਕਾਂ ਤੇ ਉਤਰ ਆਏ ਨੇ ਇਹਨਾਂ ਦੇ ਖਿਲਾਫ। ਨਾ ਕੋਈ ਕਾਲਜ ਖੋਲਿਆ, ਨਾ ਕੋਈ ਸਕੂਲ ਖੋਲਿਆ, ਕੁਛ ਵੀ ਨਹੀਂ, ਕੋਈ ਡਿਵੈਲਪਮੈਂਟ ਨਹੀਂ ਹੋਈ। ਦੱਸੋ ਕਿਹੜੀ ਡਿਵੈਲਪਮੈਂਟ ਹੋਈ ਜੀ ਪੰਜਾਬ ਵਿੱਚ? ਕੋਈ ਡਿਵੈਲਪਮੈਂਟ ਨਹੀਂ, ਕੋਈ ਵਿਜ਼ਨ ਨਹੀਂ, ਕੋਈ ਸਟ੍ਰੈਟਜੀ ਨਹੀਂ। ਟੋਟਲ ਇੱਕੋ ਹੀ ਸਟ੍ਰੈਟਜੀ, ਭ੍ਰਸ਼ਟਾਚਾਰ, ਭ੍ਰਸ਼ਟਾਚਾਰ, ਭ੍ਰਸ਼ਟਾਚਾਰ। ਪਹਿਲੇ ਦਿੱਲੀ ਕੋ ਲੂਟਾ, ਅਬ ਪੰਜਾਬ ਕੀ ਬਾਰੀ ਆਈ। ਦਿੱਲੀ ਤੋਂ ਵੀ ਇਹਨਾਂ ਨੂੰ ਲੋਕਾਂ ਨੇ ਬਾਹਰ ਭਜਾਇਆ ਤੇ ਪੰਜਾਬ ਤੋਂ ਵੀ ਭਜਾ।
ਮਲਿਕ ਸਾਹਿਬ, ਅਗਰ ਅਗਰ ਜਿਹੜੀ ਪੰਜਾਬ ਚ ਆਏਗੀ ਉਹ ਆਮ ਆਦਮੀ ਪਾਰਟੀ ਸਕੀਮ ਚੱਲੇਗੀ ਕਿ ਨਹੀਂ ਚੱਲੇਗੀ?
ਬੀਜੇਪੀ ਦੀ ਕਥਨੀ ਤੇ ਕਰਨੀ ਇੱਕ ਹੈ। ਇਹਦਾ ਉਦਾਹਰਨ ਦਿਆਂਗਾ ਕਿ ਪ੍ਰਧਾਨ ਮੰਤਰੀ ਮੋਦੀ ਜੀ ਅੱਜ ਜਵਾਹਰ ਲਾਲ ਨਹਿਰੂ ਜੀ ਤੋਂ ਬਾਅਦ ਸਭ ਤੋਂ ਲੰਬੇ ਸਮੇਂ ਰਹਿਣ ਵਾਲੇ ਪ੍ਰਧਾਨ ਮੰਤਰੀ ਬਣ ਗਏ ਨੇ। ਪ੍ਰਧਾਨ ਮੰਤਰੀ ਮੋਦੀ ਜੀ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਪ੍ਰਧਾਨ ਮੰਤਰੀ ਦਾ ਚੁਣਾਵ ਜਿੱਤ ਚੁੱਕੇ ਨੇ। ਕਥਨੀ ਤੇ ਕਰਨੀ ਇੱਕ ਹੈ, ਵਾਅਦਾ ਜਿਹੜਾ ਖਿਲਾਫੀ ਨਹੀਂ ਕਰਦੇ ਹੈ। ਇਸੇ ਤਰ੍ਹਾਂ ਬੀਜੇਪੀ ਦੀਆਂ ਸਰਕਾਰਾਂ ਗੁਜਰਾਤ ਦੇ ਵੀ ਸੱਤਵੀਂ ਵਾਰ, ਕਿਤੇ ਪੰਜਵੀਂ ਵਾਰ, ਕਿਤੇ ਛੇਵੀਂ ਵਾਰ, ਕਿਤੇ ਤੀਜੀ ਵਾਰ, ਇਸ ਤਰ੍ਹਾਂ ਸਰਕਾਰਾਂ ਰਿਪੀਟ ਕਿਉਂ ਹੋ ਰਹੀ ਹੈ? ਕਿ ਜੋ ਅਸੀਂ ਵਾਅਦਾ ਕਰ ਰਹੇ ਹਾਂ, ਅਸੀਂ ਵਾਅਦਾ ਖਿਲਾਫੀ ਨਹੀਂ ਭਾਜਪਾ ਕਰਦੀ, ਵਾਅਦੇ ਪੂਰੇ ਕਰਨੇ ਔਰ ਇਹ ਵੀ ਵਾਅਦਾ ਹੈ ਕਿਉਂਕਿ ਅੱਜ ਦੀਵਾਰ ਤੇ ਲਿਖਿਆ ਮੁੱਖ ਮੰਤਰੀ ਭਾਰਤੀ ਜਨਤਾ ਪਾਰਟੀ ਦਾ ਹੋਏਗਾ ਦੋ ਹਜ਼ਾਰ ਸਤਾਈ ਚ। ਲੋਕ ਤਿਆਰ ਨੇ, ਦਿਨ ਦਿਨ ਦੀ ਵੇਟ ਕਰ ਰਹੇ ਨੇ ਵੋਟਾਂ ਪਾਉਣ ਲਈ ਕਮਲ ਦੇ ਫੁੱਲ ਦੇ ਉੱਤੇ, ਔਰ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਹੋਏਗੀ, ਡਬਲ ਇੰਜਨ ਦੀ ਸਰਕਾਰ ਬਣੇਗੀ ਔਰ ਫੇਰ ਇੱਕ ਵਾਰੀ ਹੱਸਦਾ ਨੱਚਦਾ ਵਸਦਾ ਪੰਜਾਬ ਬਣੇਗਾ। ਪੰਜਾਬ ਜਿਹੜੀ ਹੈ ਸਿਰਮੌਰ ਮੁਕਟ ਦਾ ਜਿਹੜਾ ਹੀਰਾ ਰਿਹਾ ਹੈ, ਚਾਹੇ ਨਕਸ਼ਾ ਦੇਖ ਲਓ ਤੇ ਚਾਹੇ ਪਹਿਲੇ ਦੇਖ ਲਓ ਕਿ ਦੇਸ਼ ਦਾ ਅੰਨਦਾਤਾ ਪੰਜਾਬ ਰਿਹਾ, ਐਸਾ ਹੀ ਪੰਜਾਬ ਦੁਬਾਰਾ ਬਣਾਇਆ ਜਾਏਗਾ। ਉਹ ਅਸੀਂ ਤੁਹਾਡੇ ਨਾਲ ਵਾਅਦਾ ਨਹੀਂ ਕਰਨੇ।
ਮਲਿਕ ਸਾਹਿਬ, ਸਰਕਾਰੀ ਕਣਕ ਦੀ ਗੱਲ ਕਰਾਂ, ਕਾਫੀ ਸਾਲਾਂ ਤੋਂ ਜਿਹੜੀ ਦਸ ਕਿਲੋ ਦੀ ਰੇਸ਼ੋ ਮਿਲਦੀ, ਪੰਜ ਕਿਲੋ ਕੇਵਾਈਸੀ punjab ਸਰਕਾਰ ਕਿਉਂ ਨਹੀਂ ਆਪਣਾ?
punjab ਸਰਕਾਰ ਨੇ ਸਭ ਕੁਝ ਹੀ ਬੰਦ ਕੀਤਾ ਹੈ ਜੀ। ਕੇਂਦਰ ਸਰਕਾਰ ਦੀ ਜਿੰਨੀਆਂ ਸਕੀਮਾਂ ਸ਼ੇਅਰ ਹੀ ਨਹੀਂ, ਹੁਣ ਸਮਾਰਟ ਸਿਟੀ ਹੈ, ਅੱਜ ਸਮਾਰਟ ਸਿਟੀ ਦੇ ਵਿੱਚ ਕੇਂਦਰ ਸਰਕਾਰ ਨੇ ਹਜ਼ਾਰਾਂ ਕਰੋੜ ਰੁਪਏ ਦੇ ਦਿੱਤੇ, ਇਹ ਆਪਣਾ ਹਿੱਸਾ ਹੀ ਨਹੀਂ ਪਾਉਂਦੇ, ਸਾਰਾ ਵਿਕਾਸ ਠੱਪ। ਹੈਲਥ ਦੀਆਂ ਜਿਹੜੀਆਂ ਸਕੀਮਾਂ ਆਉਂਦੀਆਂ ਨੇ, ਜਿਹੜੀ ਹੈ ਐਨਐਚਐਮ ਦੇ EMPLOYEES ਨੇ, ਮਿ- ਜਿਹੜਾ ਨੈਸ਼ਨਲ ਹੈਲਥ ਮਿਸ਼ਨ ਹੈ, ਉਹ ਵੀ ਕਹਿੰਦੇ ਨੇ ਅਸੀਂ ਦਿੱਲੀ ਕੂਚ ਕਰਨਾ ਹੈ ਪੰਜਾਬ ਸਰਕਾਰ ਦੇ ਖਿਲਾਫ। ਸਾਰੇ ਇਹਨਾਂ ਦੇ EMPLOYEE ਤੰਗ, ਤਨਖਾਹਾਂ ਹੀ ਨਹੀਂ ਮਿਲਦੀਆਂ। ਤੇ ਇਹ ਤੇ ਟੋਟਲੀ ਧਰਾਸ਼ਾਹੀ ਪੰਜਾਬ ਹੈ। ਇਹਨਾਂ ਦਾ ਬਜਟ ਫੇਲ, ਇਹਨਾਂ ਦਾ ਰੈਵਨਿਊ ਫੇਲ। ਇਹ ਖਜ਼ਾਨਾ ਪੰਜਾਬ ਦਾ ਨਹੀਂ ਭਰਦੇ, ਇਹ ਖਜ਼ਾਨਾ ਆਪਣੇ ਵਰਕਰਾਂ ਦਾ ਭਰਦੇ ਨੇ, ਆਪਣੇ ਮਿਨਿਸਟਰਾਂ ਦਾ ਭਰਦੇ ਨੇ, ਆਪਣੇ ਵਿਧਾਇਕਾਂ ਦਾ ਭਰਦੇ ਨੇ।
ਤੇ ਸਤਾਈ ਦੇ ਵਿੱਚ ਬੀਜੇਪੀ ਇਕੱਲੀ ਲੜੇਗੀ ਕਿ ਅਕਾਲੀ ਦਲ ਦੇ ਨਾਲ ਕੋਈ ਸਮਰਥਨ ਦਾ?
ਉਹ ਤੇ ਨਿਸ਼ਚਿਤ ਕਹਿਤਾ ਸਾਡੀ ਲੀਡਰਸ਼ਿਪ ਨੇ ਕਿ ਭਾਰਤੀ ਜਨਤਾ ਪਾਰਟੀ ਦੀ ਤਾਕਤ ਦਿਨ ਦੁਗਣੀ ਰਾਤ ਚੌਗਣੀ ਵੱਧ ਰਹੀ ਹੈ। ਅਸੀਂ ਤੇਰਾਂ ਲੋਕ ਸਭਾ ਸੀਟਾਂ ਤੇ ਕੰਟੈਸਟ ਕੀਤਾ ਔਰ ਬਹੁਤ ਅੱਛਾ ਪਰਫਾਰਮ ਕੀਤਾ। ਵੋਟ ਸ਼ੇਅਰ ਸਾਡਾ ਅੱਠ ਪਰਸੈਂਟ ਤੋਂ ਉੱਨੀ ਪਰਸੈਂਟ ਹੋ ਗਿਆ। ਅਸੀਂ ਇੱਕ ਸੌ ਸਤਾਰਾਂ ਵਿਧਾਨ ਸਭਾ ਸੀਟਾਂ ਤੇ ਕੰਟੈਸਟ ਕੀਤਾ, ਪੱਚੀ ਜਿੱਤ ਲਈਆਂ। ਉਹ ਲੋਕ ਸਭਾ ਇਲੈਕਸ਼ਨ ਹੀ ਪੱਚੀ ਵਿਧਾਨ ਸਭਾ ਬੀਜੇਪੀ ਨੇ ਕਮਲ ਦੇ ਫੁੱਲ ਤੇ ਜਿੱਤੀਆਂ ਔਰ ਨੌਂ ਵਿਧਾਨ ਸਭਾ ਵਿੱਚ ਬਿਲਕੁਲ ਥੋੜੇ ਮਾਰਜਨ ਤੇ ਅਸੀਂ ਦੂਜੇ ਨੰਬਰ ਤੇ ਆਏ ਆ ਔਰ ਉਨੱਤਰ ਵਿਧਾਨ ਸਭਾ ਵਿੱਚ ਅਸੀਂ ਇੱਕ ਸੌ ਸਤਾਰਾਂ ਜੋ ਬਹੁਤ ਵਧੀਆ ਪਰਫਾਰਮ ਕੀਤਾ। ਸੋ ਬੀਜੇਪੀ ਆਪਣੇ ਚਿੰਨ੍ਹ ਕਮਲ ਦੇ ਫੁੱਲ ਦੇ ਉੱਤੇ ਇਕੱਲੇ ਚੁਣਾਵ ਲੜੇਗੀ ਦੋ ਹਜ਼ਾਰ ਸਤਾਈ ਵਿਧਾਨ ਸਭਾ।